ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਸਦਕਾ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਜੀ ਤਿੰਨ ਜੁਲਾਈ ਨੂੰ ਜੀ ਸਵੇਰੇ ਤਕਰੀਬਨ ਅ, ਪੌਣੇ ਕੁ ਚਾਰ ਵਜੇ ਇੱਕ ਚੰਦਨ ਨਾਮ ਦਾ ਜਿਹੜਾ ਵਿਅਕਤੀ ਸੀ, ਉਹਦੀ ਉਹਦਾ ਕਤਲ ਹੋ ਗਿਆ ਸੀਗਾ ਪਟਿਆਲਾ ਚੌਂਕ ਦੇ ਨੇੜੇ। ਅਤੇ ਉਹ ਜਿਹੜਾ ਜਿਹੜਾ ਅੰਨ੍ਹਾ ਕਤਲ ਸੀਗਾ ਉਹਦੀ ਉਹਦੀ ਗੁੱਥੀ ਸੁਲਝਾਉਂਦੇ ਹੋਏ ਜਿਹੜਾ ਥਾਣਾ ਜ਼ੀਰਕਪੁਰ ਨੇ ਜਿਹੜਾ ਚਾਰ ਦੋਸ਼ੀਆਂ ਨੂੰ ਹਿਰਾਸਤ 'ਚ ਲਿਆ। ਅਤੇ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਉਸ ਦਿਨ ਰਾਤ ਨੂੰ ਜਿਹੜਾ ਇਹ ਇਹਨਾਂ ਦਾ ਕਿਸੇ ਛੋਟੇ ਜਿਹੇ ਮਸਲੇ ਨੂੰ ਲੈ ਕੇ ਲੜਾਈ ਝਗੜਾ ਹੋ ਗਿਆ ਸੀਗਾ। ਉਹ ਲੜਾਈ ਝਗੜਾ ਮਤਲਬ ਕਿ ਜ਼ਿਆਦਾ ਗੰਭੀਰ ਹੋ ਗਿਆ ਅਤੇ ਇਹਨਾਂ ਦੇ ਅ, ਜਿਹੜਾ ਉਹ ਸੀਗਾ ਚੰਦਨ ਦੇ ਇਹਨਾਂ ਦੇ ਵਿੱਚੋਂ ਅ, ਇੱਕ ਨੌਜਵਾਨ ਨੇ ਜਿਹੜਾ ਉਹਦੇ ਚਾਕੂ ਮਾਰਤੇ ਸੀ, ਮਲਟੀਪਲ ਸਟੈਬਿੰਗ, ਉਹਦੇ ਕਰਕੇ ਉਹਦੀ ਮੌਤ ਹੋ ਗਈ ਸੀ। ਇਹ ਤੇ ਟੋਟਲ ਸੱਤ ਜਾਣੇ ਸੀਗੇ, ਚਾਰ ਅਸੀਂ ਅਰੈਸਟ ਕਰ ਲਏ ਨੇ ਅਤੇ ਤਿੰਨ ਹਾਲੇ ਤੱਕ ਮਤਲਬ ਕਿ ਸਾਡੀ ਗ੍ਰਿਫਤ ਤੋਂ ਬਾਹਰ ਨੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ।
ਆਪਸ ਚ ਦੋਸਤ ਸੀਗੇ ਸਰ?
ਨਹੀਂ ਜੀ ਨਹੀਂ, ਵੈਸੇ ਅਨਨੋਨ ਸੀਗੇ, ਕੋਈ ਦੋਸਤ ਨਹੀਂ ਸੀਗੇ, ਵੈਸੇ ਉੱਥੇ ਹੀ ਮਿਲੇ ਸੀਗੇ।
ਕੋਈ ਪਹਿਲਾਂ ਰੰਜਿਸ਼ ਕੋਈ ਇਹਨਾਂ ਦੀ ਆਪਸ 'ਚ?
ਨਹੀਂ, ਪੁਰਾਣੀ ਕੋਈ ਰੰਜਿਸ਼ ਨਹੀਂ ਸੀ ਸਰ।
ਸਰ, ਜਿਹੜੇ ਦੋਸ਼ੀ ਆ ਉਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ?
ਇਹ ਚਾਰੋਂ ਦੋਸ਼ੀ ਚਾਰੋਂ ਦੇ ਚਾਰੋਂ ਨਾ ਜਗਤਪੁਰੇ ਰਹਿੰਦੇ ਨੇ ਫਿਲਹਾਲ, ਇਹ ਰਹਿ- ਪਿੱਛੋਂ ਯੂਪੀ ਦੇ ਰਹਿਣ ਵਾਲੇ ਨੇ। ਹਾਲੇ ਤੱਕ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਹਾਲੇ ਤੱਕ ਕੋਈ ਇਹੋ ਜਿਹੇ ਦੇ ਖਿਲਾਫ ਕੋਈ ਮੁਕੱਦਮਾ ਦਰਜ ਹੋਣਾ ਹਾਲੇ ਤੱਕ ਨਹੀਂ ਸਾਡੇ ਸਾਥ ਧਿਆਨ 'ਚ।
ਸਰ, ਕਿੰਨੀ ਕਿੰਨੀ ਉਮਰ ਦੇ ਆ?
ਸਾਰੇ ਜੀ ਮਤਲਬ ਕਿ ਵੀਹ ਤੋਂ ਲੈ ਕੇ ਤੀਹ ਦੇ ਵਿਚਾਲੇ ਨੇ ਸਾਰੇ ਜੀ।
ਤੇ ਇਹਨਾਂ ਨੇ ਵੀ ਸ਼ਰਾਬ ਪੀਤੀ ਹੋਈ ਸੀ?
ਅ, ਮੈਂ ਤੁਹਾਨੂੰ ਦੱਸ ਰਿਹਾ ਜੀ, ਉਹ ਦੇਖੋ ਜੀ, ਅਰੈਸਟ ਕਰਦੇ ਕਰਦੇ ਜਿਵੇਂ ਸ਼ਰਾਬ ਹੁੰਦੀ ਹੈ ਚੌਵੀ ਘੰਟਿਆਂ ਤੱਕ ਆਉਂਦੀ ਹੈ ਬਲੱਡ ਦੇ ਵਿੱਚ, ਉਸ ਤੋਂ ਬਾਅਦ ਉਹ ਆਉਂਦੀ ਨਹੀਂ। ਉਹ ਸਾਨੂੰ ਅਰੈਸਟ ਕਰਦੇ ਕਰਦੇ ਚੌਵੀ ਘੰਟੇ ਤੋਂ ਤਕਰੀਬਨ ਤੀਹ ਪੈਂਤੀ ਘੰਟੇ ਲੱਗ ਗਏ ਸੀ। ਫਿਰ ਵੀ ਅਸੀਂ ਇਹਨਾਂ ਦਾ ਉਹ ਜਿਹੜਾ ਕਰਾਇਆ ਬਲੱਡ ਟੈਸਟ, ਜੇ ਆਈ ਤਾਂ ਫਿਰ ਤੁਹਾਨੂੰ ਦੱਸ ਦਿਆਂਗੇ।
ਹੋਣੀ ਸ਼ਾਇਦ ਤੀਜਾ ਮਰਡਰ ਹੈ ਰਾਤ ਦਾ ਇਹ ਅਗਰ ਸਰਕਲ ਦੇਖਿਆ ਜਿੰਨੀ ਨੌਲੇਜ ਆ ਰਹੀ ਹੈ ਕਿ ਰਾਤ ਦੀ ਕੀ ਗਸ਼ਤ ਘੱਟ ਹੈ ਜਾਂ ਮਤਲਬ ਇਹ ਕੁਝ ਜ਼ਿਆਦਾ ਖਹਿਬਾਜ਼ੀ ਪਟਿਆਲਾ ਚੌਂਕ ਤੇ ਜ਼ਿਆਦਾ ਹੋ ਰਹੀ ਹੈ?
ਜੀ ਜੀ ਨਹੀਂ, ਗਸ਼ਤ ਗਸ਼ਤ ਤਾਂ ਜੀ ਕਾਫੀ ਹੈ ਪੁਲਿਸ ਦੀਆਂ, ਤਕਰੀਬਨ ਛੇ ਪੀ ਸੀ ਆਰਾਂ ਚੱਲਦੀਆਂ ਨੇ ਇਕੱਲੇ ਜ਼ੀਰਕਪੁਰ ਪੁਲਿਸ ਸਟੇਸ਼ਨ ਦੇ ਵਿੱਚ। ਗਸ਼ਤ ਵੱਲੋਂ ਤਾਂ ਸਾਡੇ ਵੱਲੋਂ ਕੋਈ ਕਮੀ ਨਹੀਂ। ਮੋਰ ਓਵਰ ਸਾਡੇ ਜਿਹੜੇ ਡਿਊਟੀ ਅਫਸਰ ਆ ਉਹ ਵੀ ਬਾਹਰ ਰਹਿੰਦੇ ਨੇ। ਉੱਥੇ ਮੇਰਾ ਜੋ ਮੈਨੂੰ ਸਮਝ ਲੱਗਦੀ ਹੈ ਗੱਲ, ਉੱਥੇ ਜਿਹੜੇ ਕੁਛ ਕੁ ਢਾਬੇ ਜਾਂ ਕੁਛ ਇੱਕ ਜਿਹੜੇ ਹੋਟਲਸ ਵਾਲੇ ਨੇ, ਉਹਨਾਂ ਕੋਲ ਚੌਵੀ ਘੰਟਿਆਂ ਦੇ ਲਾਇਸੈਂਸ ਨੇ ਅਤੇ ਉੱਥੇ ਕਈ ਵਾਰੀ ਛੋਟੀ ਜਿਹੀ ਗੱਲ ਨੂੰ ਲੈ ਕੇ ਲੜਾਈ ਝਗੜਾ ਵੱਧ ਜਾਂਦਾ। ਬਾਕੀ ਐਜ਼ ਸੱਚ ਪੁਲਿਸ ਵੱਲੋਂ ਕੋਈ ਕਮੀ ਨਹੀਂ ਗੀ ਗਸ਼ਤ ਵਗੈਰਾ 'ਚ।
ਤੇ ਕੰਮ ਕਾਰ ਕੀ ਕਰਦੇ ਜੀ?
ਕੰਮ ਕਾਰ ਕੋਈ ਨਹੀਂ ਕਰਦੇ ਜੀ, ਬੱਚੇ ਨੇ ਤੇ ਸਕੂਲ ਡਰੋਪ ਆਊਟ ਨੇ ਜ਼ਿਆਦਾਤਰ, ਅਤੇ ਕੁਛ ਕੁ ਇੱਕ ਦੋ ਜਣੇ ਇਹਨਾਂ ਦੇ ਵਿੱਚੋਂ ਲੇਬਰ ਵਗੈਰਾ ਦਾ ਕੰਮ ਕਰਦੇ ਆ।
ਕੋਈ ਡਰੱਗ ਐਡਿਕਟਡ ਵੀ ਹੈ?
ਅਸੀਂ ਇਹਨਾਂ ਦਾ ਡੋਪ ਕਰਾਇਆ ਜੀ, ਜਦੋਂ ਡੋਪ ਦੀ ਰਿਪੋਰਟ ਆ ਜਾਊਗੀ ਮੈਂ ਤੁਹਾਨੂੰ ਦੱਸ ਦੂੰਗਾ।